ਕਈ ਵਾਰੀ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਰਹਿੰਦੇ ਆ, ਆਲੇ ਦੁਆਲੇ ਦੇ ਮੌਕੇ ਵਸੀਲਿਆਂ ਨੂੰ ਦੋਸ਼ ਦਿੰਦੇ ਰਹਿੰਦੇ ਆ, ਪਰ ਜਦੋਂ ਕੋਈ ਬੰਦਾ ਮਿਹਨਤ ਕਰਦਾ ਹੈ, ਕਿਸੇ ਪਿੰਡ ਦਾ ਨਗਰ ਦਾ ਏਕਾ ਹੁੰਦਾ, ਤਾਂ ਫਿਰ ਜਿਹੜੀ ਮਿਹਨਤ ਹੈ ਉਹ ਰੰਗ ਲੈ ਕੇ ਆਉਂਦੀ ਹੈ। ਅੱਜ ਮੈਂ ਤੋਗਾਵਾਲ ਦੇ ਇੱਕ ਤੋਗਾਵਾਲ, ਸੰਗਰੂਰ ਜ਼ਿਲ੍ਹੇ ਦੇ ਤੋਗਾਵਾਲ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਹੈ, ਜਿੱਥੋਂ ਦੀ ਸਿਰਫ 400 ਮੈਂਬਰ ਦੀ ਸੁਸਾਇਟੀ ਨੇ ਕੁਝ ਇਹੋ ਜਿਹੇ ਕਾਰਨਾਮੇ ਕਰਕੇ ਦਿਖਾਏ ਨੇ ਜਿਹੜੇ ਕਿ ਸੋਚ ਤੋਂ ਵੀ ਪਰੇ ਨੇ। ਛੋਟਾ ਜਿਹਾ ਪਿੰਡ ਹੈ ਤੇ ਛੋਟੀ ਜਿਹੀ ਸੁਸਾਇਟੀ ਹੈ ਤੇ ਇਹਨਾਂ ਕੋਲ ਜੇ ਆਪਾਂ ਨਿਗਾਹ ਮਾਰੀਏ ਆਲੇ ਦੁਆਲੇ, ਚਾਰ ਤਾਂ ਟਰੈਕਟਰ ਨੇ ਤੇ ਐਗਰੀਕਲਚਰ ਦਾ ਇੰਪਲੀਮੈਂਟ, ਹਰ ਇੱਕ ਐਸਾ ਇੰਪਲੀਮੈਂਟ ਹੈ ਜਿਹੜਾ ਕਿ ਖੇਤੀਬਾੜੀ ਦੇ ਵਿੱਚ ਕੰਮ ਆਉਂਦਾ। ਸੋ ਇਹ ਸੁਸਾਇਟੀ ਇੱਥੇ ਤੱਕ ਕਿਵੇਂ ਪਹੁੰਚੀ, ਕਿਵੇਂ ਇਹਨਾਂ ਨੇ ਸ਼ੁਰੂਆਤ ਕੀਤੀ ਤੇ ਇਹ ਸਾਰਾ ਕੰਮ ਕਿਵੇਂ ਹੋਇਆ, ਅੱਜ ਮੇਰੇ ਨਾਲ ਜਿਹੜੇ ਸੁਸਾਇਟੀ ਦੇ ਪ੍ਰਧਾਨ, ਮੌਜੂਦਾ ਪ੍ਰਧਾਨ ਨੇ ਭੋਲਾ ਜੀ, ਤੇ ਨਾਲ ਇਹਨਾਂ ਦੇ ਜਿਹੜੇ ਸੈਕਟਰੀ ਤੇ ਕਮੇਟੀ ਦਾ ਪੂਰਾ ਸਟਾਫ ਹੈ ਤੇ ਨਾਲ ਰਿਟਾਇਰ ਸੈਕਟਰੀ ਜਿਹੜੇ ਪਿੱਛੇ ਰਿਟਾਇਰ ਹੋਏ ਨੇ ਉਹ ਵੀ ਨੇ। ਆਪਾਂ ਇਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ ਕਿ ਇੱਕ ਛੋਟੀ ਜੀ ਸਿਰਫ 400 ਮੈਂਬਰ ਦੀ ਸੁਸਾਇਟੀ, ਜਿਹੜਾ ਐਡਾ ਵੱਡਾ ਉਪਰਾਲਾ ਇਹਨਾਂ ਨੇ ਕੀਤਾ, ਇਹ ਕਿਵੇਂ ਹੋਇਆ। ਸੋ ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਜਿਹੜੀ ਤੁਹਾਡੀ ਸੁਸਾਇਟੀ ਆ ਇਹਨੂੰ ਬਹੁਤ ਸਾਰੇ ਪ੍ਰਾਈਜ਼ ਵੀ ਮਿਲੇ ਨੇ ਹਨਾ, ਬਹੁਤ ਸਾਰੇ ਇਨਾਮ ਵੀ ਮਿਲੇ ਨੇ। ਤੇ ਤੁਸੀਂ ਇਹ ਗੱਲ ਬਾਰੇ ਦੱਸੋ ਪ੍ਰਧਾਨ ਜੀ ਵੀ ਇਹ ਜਿਹੜਾ ਐਡਾ ਮਤਲਬ ਕਿ ਤੁਸੀਂ ਨੇ ਐਡੇ ਜਿਹੜੇ ਪ੍ਰੋਡਕਟ ਨੇ ਉਹ ਖਰੀਦੇ ਹੋਏ ਨੇ ਤੇ ਤੁਹਾਡੀ ਸੁਸਾਇਟੀ ਇਹ ਕਿਵੇਂ ਚੱਲ ਰਹੀ ਹੈਗੀ?
ਸੁਸਾਇਟੀ ਦਾ ਰਜਿੰਦਰ ਜੀ ਇਹ ਐਂ ਆ ਵੀ ਇਹ ਪਿੰਡ ਦੇ ਸਹਿਯੋਗ ਨਾਲ ਹੀ ਕੋਈ ਵੀ ਸੁਸਾਇਟੀ ਹੈਗੀ ਉੱਪਰ ਤੱਕ ਜਾ ਸਕਦੀ ਹੈ। ਇਹਨੂੰ ਇੱਥੇ ਤੱਕ ਪਹੁੰਚਾਉਣ 'ਚ ਸਾਡੇ ਨਗਰ ਦਾ, ਸਾਡੇ ਜਿਹੜੇ ਮੰਨ ਲਓ ਮੈਂਬਰ ਨੇਗੇ, ਕਾਪੀਆਂ ਜਿਹਨਾਂ ਦੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਅਤੇ ਉਹ ਤੋਂ ਬਾਅਦ ਸਾਡੀ ਜਿਹੜੀ ਸੁਸਾਇਟੀ ਆ, ਇਹਦੇ ਵਿੱਚ ਸਟਾਫ ਦਾ ਬਹੁਤ ਵੱਡਾ ਯੋਗਦਾਨ ਆ ਸੁਸਾਇਟੀ ਨੂੰ ਇੱਥੇ ਤੱਕ ਪਹੁੰਚਾਉਣ 'ਚ। ਬਹੁਤ ਮਿਹਨਤੀ ਸਟਾਫ ਦੇ ਪਹਿਲਾਂ ਕਿਵੇਂ ਸੁਰਿੰਦਰਪਾਲ ਜੀ ਖੜ੍ਹੇ ਨੇ, ਇਹ ਸੈਕਟਰੀ ਰਹੇ ਨੇ ਉਰੇ 41, ਲਗਭਗ 41 ਸਾਲ ਇਹਨਾਂ ਨੇ ਸਰਵਿਸ ਕੀਤੀ ਹੈ।
ਜੀ, ਠੀਕ ਹੈ।
ਉਹ ਤੋਂ ਬਾਅਦ ਹੁਣ ਰਿਟਾਇਰ ਹੋ ਗਏ। ਹੁਣ ਮੰਨ ਲਓ ਇਹਨਾਂ ਦੇ ਸੰਦੀਪ ਜੀ ਖੜ੍ਹੇ ਨੇ, ਇਹ ਸੈਕਟਰੀ ਹੈਗੇ ਆ ਉਰੇ, ਮਲਕੀਤ ਜੀ ਖੜ੍ਹੇ, ਸੇਵਾਦਾਰ ਨੇ ਉਰੇ। ਕਹਿਣ ਦਾ ਮਤਲਬ ਸਟਾਫ ਹੈ ਜਿਹੜਾ ਬਹੁਤ ਜ਼ਿਆਦਾ ਮਿਹਨਤੀ ਆ। ਇਹਨਾਂ ਨਾਲ ਪਿੰਡ ਦਾ ਬਹੁਤ ਜ਼ਿਆਦਾ ਪਿੰਡ ਦਾ ਜਾਣੀ ਸਹਿਯੋਗ ਹੈਗਾ। ਸਾਡੇ ਪਿੰਡ ਦੇ ਵਿੱਚ ਕੋਈ ਗਰੁੱਪਬਾਜ਼ੀ ਨਹੀਂ ਹੈਗੀ ਸੋਸਾਇਟੀ ਤੌਰ 'ਤੇ। ਹੁਣ ਤਾਂ ਚਲੋ ਚੱਲਦੀਆਂ ਰਹਿੰਦੀਆਂ ਰਾਜਨੀਤਿਕ ਗਰੁੱਪਬਾਜ਼ੀਆਂ, ਹਰੇਕ ਪਿੰਡ 'ਚ ਹੁੰਦੀਆਂ ਨੇ ਨਾ, ਪਰ ਜਿੱਥੇ ਸੋਸਾਇਟੀ ਦੀ ਗੱਲ ਆਉਂਦੀ ਹੈ ਉੱਥੇ ਬਹੁਤ ਸੋਹਣਾ ਸਾਰੇ ਲੋਕ ਨੇ ਜਿਹੜੇ ਸੋਸਾਇਟੀ ਨੂੰ ਸਹਿਯੋਗ ਦਿੰਦੇ ਨੇ।
ਠੀਕ ਹੈ। ਹੂੰ
ਬਹੁਤ ਸੋਹਣਾ ਕੰਮ ਚੱਲਦਾ ਸੋਸਾਇਟੀ ਦਾ। ਡਰਾਈਵਰਾਂ ਦੀ ਬਹੁਤ ਵਧੀਆ ਮਿਹਨਤ ਕਰਦੇ ਨੇ, ਸਾਰੀ ਸਾਰੀ ਰਾਤ ਮੰਨ ਲਾ ਕਰਾਹ ਲਾਉਣਾ ਜਾਂ ਹੋਰ ਕੰਮ ਕਰਨਾ, ਵੀ ਇਹਨਾਂ ਦੀ ਬਦੌਲਤ ਆ ਜਿਹੜੀ ਸੋਸਾਇਟੀ ਇੱਥੇ ਤੱਕ ਪਹੁੰਚੀ ਹੈਗੀ।
ਹੂੰ
ਬਾਕੀ ਬਾਹਰੋਂ ਦੋਸਤ ਮਿੱਤਰਾਂ ਦਾ ਹੋਰ ਜਿੰਨੇ ਵੀ ਕਿਸੇ ਦੇ ਹੈਗਾ, ਉਹਨਾਂ ਦਾ ਇੱਥੇ ਸੋਸਾਇਟੀ ਸਾਡੇ ਮੰਨ ਲਾ ਯੋਗਦਾਨ ਰਹਿੰਦਾ।
ਹੂੰ
ਕਦੇ ਰੇਹ ਦੀ ਲੋੜ ਪੈ ਗਈ, ਕਿਸੇ ਹੋਰ ਚੀਜ਼ ਦੀ ਲੋੜ ਪੈ ਗਈ ਨਾ, ਵੀ ਉਹਨਾਂ ਦੇ ਸਹਿਯੋਗ ਨਾਲ ਇੱਥੇ ਤੱਕ ਸੋਸਾਇਟੀ ਪਹੁੰਚੀ ਹੈ।
ਠੀਕ। ਸੋ ਪਿੰਡ ਦਾ ਜਿਹੜਾ ਇੱਕ ਹੈ, ਪਲੱਸ ਸੁਸਾਇਟੀ ਦੇ ਵਿੱਚ ਇਹ ਵੀ ਆ, ਜੇ ਚਾਰ ਟਰੈਕਟਰ ਨੇ ਤਾਂ ਸੀਜ਼ਨ ਮੌਕੇ ਇੱਕ ਹੋਰ ਵੀ ਡਰਾਈਵਰ ਵੀਰਾਂ ਨੂੰ ਵੀ ਜਿਹੜਾ ਰੋਜ਼ਗਾਰ ਹੈ ਉਹ ਵੀ ਮਿਲਦਾ। ਤੇ ਮੈਨੂੰ ਲੱਗਦਾ ਨਹੀਂ ਕੋਈ ਇੱਥੇ ਕਿਸਾਨ ਜਿਹੜੇ ਉਹ ਕਿਤੋਂ ਬਾਹਰੋਂ ਕਿਰਾਏ ਤੇ ਕੰਮ ਕਰਵਾਉਂਦੇ ਨੇ। ਸਾਰਾ ਸੁਸਾਇਟੀ ਦੇ ਵਿੱਚ ਜਿਹੜੀ ਵੀ ਫਸਲ ਬੀਜਣੀ ਆ, ਕੱਟਣੀ ਆ, ਹਾਰਵੈਸਟਿੰਗ ਕਰਨੀ ਆ ਜਾਂ ਤੂੜੀ ਬਣਾਉਣੀ ਆ, ਆਲੂ ਬੀਜਣੇ ਨੇ, ਸਾਰੇ ਉਹ ਸੁਸਾਇਟੀ ਦੇ ਹੀ ਇੰਪਲੀਮੈਂਟ ਜਿਹੜੇ ਲੈ ਕੇ ਜਾਂਦੇ ਨੇ ਤੇ ਇਹਨਾਂ ਨੂੰ ਵਰਤਦੇ ਨੇ। ਸੋ ਸੈਕਟਰੀ ਸਾਹਿਬ, ਤੁਸੀਂ ਤੁਹਾਡਾ ਪੁਰਾਣਾ ਤਜਰਬਾ, ਜਿਵੇਂ ਨਹਿਰੂ ਬਾਈ ਹੋਰਾਂ ਨੇ ਦੱਸਿਆ ਹੈਗਾ, ਤੁਸੀਂ 41 ਸਾਲ ਜਿਹੜੀ ਇਸ ਪਿੰਡ ਨੂੰ, ਇਸ ਸੁਸਾਇਟੀ ਨੂੰ ਜਿਹੜੀ ਆਪਣੀ ਸੇਵਾ ਨਿਭਾਈ ਆ, ਤੁਸੀਂ ਇਹ ਦੱਸੋ ਕਿ ਜਿਹੜਾ ਇਹ ਤੁਸੀਂ ਸਟਾਰਟਿੰਗ ਕਿੱਥੋਂ ਜੇ ਕੀਤੀ ਤੇ ਕਿਵੇਂ ਇਹ ਸੁਸਾਇਟੀ ਨੂੰ ਐਡੇ ਪੱਧਰ ਤੇ ਤੁਸੀਂ ਲੈ ਕੇ ਆਏ ਹੋ।
ਹਾਂਜੀ ਹਾਂਜੀ
ਹੁਣ ਜਿਹੜੇ ਇਹ ਵੀਰ ਹੋਰੀ ਹੁਣ ਕੰਮ ਕਰ ਰਹੇ ਨੇ, ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਤਾਂ ਕਿ ਜਿਹੜੇ ਹੋਰ ਵੀ ਮਤਲਬ ਕਿ ਸੈਕਟਰੀ ਨੇ ਜਾਂ ਪਿੰਡਾਂ ਦੀ ਜਿਹੜੀ ਕਮੇਟੀ ਹੈ, ਉਹ ਤੁਹਾਡੀ ਇਸ ਚੀਜ਼ ਤੋਂ ਥੋੜ੍ਹਾ ਉਤਸ਼ਾਹਿਤ ਹੋ ਕੇ ਆਪਣੀਆਂ ਸੁਸਾਇਟੀਆਂ ਦੇ ਵਿੱਚ ਵੀ ਇੱਦਾਂ ਦੇ ਕੰਮ ਕਰਨ ਤਾਂ ਕਿ ਜਿਹੜਾ ਕਿਸਾਨਾਂ ਨੂੰ ਉਹ ਫਾਇਦਾ ਹੋ ਸਕੇ।
ਵੀਰ ਜੀ, ਗੱਲ ਇੱਦਾਂ ਹੈ, 2007 ਦੇ ਵਿੱਚ ਇੱਕ ਨਾ ਸੰਗਰੂਰ ਖੇਤੀਬਾੜੀ ਡਿਪਾਰਟਮੈਂਟ ਵੱਲੋਂ ਕੈਂਪ ਲਾਇਆ ਗਿਆ ਸੀ, ਜਿਹਦੇ ਵਿੱਚ ਮੈਂ ਵੀ ਉਹ ਕੈਂਪ ਦੇ ਵਿੱਚ ਗਿਆ ਸੀ।
ਜੀ।
ਉੱਥੇ ਸਾਨੂੰ ਮਤਲਬ ਇਹ ਚੀਜ਼ ਦੱਸੀ ਗਈ ਸੀ ਵੀ ਸੁਸਾਇਟੀ ਦੇ ਵਿੱਚ ਇੱਕ ਨਵੀਂ ਤਕਨੀਕ ਲਿਆਉਣ ਦੀ ਸਰਕਾਰ ਦੀ ਪ੍ਰਪੋਜ਼ਲ ਹੈ, ਜਿਹਨੂੰ ਕਿ ਆਪਾਂ ਲੇਜ਼ਰ ਲੈਵਲਰ ਕਹਿ ਦਿੰਦੇ ਹਾਂ, ਪੰਜਾਬੀ 'ਚ ਜੱਟ ਮੇਰੇ ਭਾਈ ਵਰਗੇ ਕਹਿ ਦਿੰਦੇ ਨੇ ਕੰਪਿਊਟਰ ਕਰਾਹਾ।
ਠੀਕ ਹੈ ਜੀ। ਕੰਪਿਊਟਰ ਕਰਾ, ਹਾਂਜੀ।
ਤੇ ਉੱਥੇ ਮੈਂ ਇਹ ਚੀਜ਼ ਮਤਲਬ ਚੱਲਦੀ ਦੇਖੀ, ਇਹ ਚੀਜ਼ ਨੂੰ ਨੇੜਿਓਂ ਤੱਕਿਆ। ਮੈਂ ਵੀ ਇੱਕ ਕਿਸਾਨ ਦਾ ਮੁੰਡਾ ਸੀ ਵੀ ਵਾਕਈ ਜਿਹੜਾ ਜ਼ਮੀਨ ਦਾ ਲੈਵਲ ਹੈ ਬਹੁਤ ਵਧੀਆ ਕਰਦਾ। ਪਰ ਜਦੋਂ ਮੈਂ ਉਹਨਾਂ ਦੀ ਪ੍ਰੋਜੈਕਟ ਦੀ ਕੀਮਤ ਬਾਰੇ ਪੁੱਛਿਆ ਵੀ ਸਾਰੇ ਪ੍ਰੋਜੈਕਟ ਕਿੰਨੀ ਕੁ ਕੀਮਤ ਦਾ, ਤਾਂ ਉਹਨਾਂ ਨੇ ਦੱਸਿਆ ਵੀ ਸਮੇਤ ਟਰੈਕਟਰ ਇਹ ਪ੍ਰੋਜੈਕਟ ਆ ਜਿਹੜਾ ਲਗਭਗ 10 ਲੱਖ ਰੁਪਏ ਦਾ।
10 ਲੱਖ ਰੁਪਏ, ਠੀਕ ਹੈ।
ਚਲੋ 10 ਲੱਖ ਰੁਪਏ ਦੇ ਪ੍ਰੋਜੈਕਟ ਦੇ ਨੂੰ ਮੈਂ ਸੋਚ ਕੇ, ਸੁਸਾਇਟੀ ਦੇ ਮੈਂ ਕਾਰੋਬਾਰ ਨੂੰ ਸੋਚ ਕੇ ਜਾਂ ਸੁਸਾਇਟੀ ਦੇ ਫੰਡਾਂ ਨੂੰ ਸੋਚ ਕੇ ਥੋੜ੍ਹਾ ਜਿਹਾ ਮੈਂ ਮਤਲਬ ਚੁੱਪ ਜੇ ਕਰ ਗਿਆ। ਤਾਂ ਉਦੋਂ ਬਾਅਦ ਕੀ ਹੋਇਆ ਜੀ, 2008 'ਚ ਸਰਕਾਰ ਨੇ ਫਾਰਮਰ ਕਮਿਸ਼ਨ ਰਾਹੀਂ 33% ਸਬਸਿਡੀ ਸੁਸਾਇਟੀਆਂ ਨੂੰ ਲਾਂਚ ਕਰਤੀ, ਜਿਹਦੇ ਵਿੱਚ ਮੈਂ ਮਤਲਬ ਕੇਸ ਬਣਾ ਕੇ ਚੰਡੀਗੜ੍ਹ ਭੇਜਿਆ ਰਜਿਸਟਰਾਰ ਸਾਹਿਬ ਨੂੰ।
ਠੀਕ ਹੈ ਜੀ।
ਸਾਡਾ ਕੇਸ ਪਹਿਲੇ 10 ਕੇਸਾਂ 'ਚ ਜ਼ਿਲ੍ਹਾ ਸੰਗਰੂਰ 'ਚੋਂ ਪ੍ਰਵਾਨ ਹੋ ਗਿਆ। 2008 ਦੇ ਵਿੱਚ ਅਸੀਂ ਪਹਿਲੀ ਵਾਰ 10 ਲੱਖ ਦੇ ਮਤਲਬ 33% ਸਬਸਿਡੀ ਤੇ ਜਿਹੜੀ ਮਸ਼ੀਨਰੀ ਹੈ ਕਮੇਟੀ ਦੇ ਸਹਿਯੋਗ ਨਾਲ ਮਤਲਬ ਤੇ ਨਗਰ ਦੇ ਸਹਿਯੋਗ ਖਰੀਦ ਕੇ ਲੈ ਕੇ ਆਏ।
2008 ਚ ਖਰੀਦੀ। ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਜੀ, ਚਲੋ ਚੱਲ ਚਲੋ ਚੱਲ, ਸਾਡੇ ਕੋਲੇ ਬੜੇ ਮਿਹਨਤੀ ਡਰਾਈਵਰ ਨੇ ਮੁੰਡੇ, ਬੜੇ ਇਮਾਨਦਾਰ ਨੇ।
ਹੂੰ, ਠੀਕ ਹੈ ਜੀ।
ਪਹਿਲਾਂ ਇੱਕ ਮੁੰਡਾ ਰਿਹਾ ਸ਼ੁਰੂ ਸ਼ੁਰੂ 'ਚ ਭੋਲਾ ਸਿੰਘ, ਉਹਨੇ ਬੜੀ ਇਮਾਨਦਾਰੀ ਨਾਲ ਟਰੈਕਟਰ ਚਲਾਇਆ, ਦਿਨ ਰਾਤ ਟਰੈਕਟਰ ਚਲਾਇਆ। ਉਦੋਂ ਬਾਅਦ ਇੱਕ ਮੁੰਡਾ ਬੱਬੂ ਸੀਗਾ, ਉਹਨੇ ਵੀ ਦਿਨ ਰਾਤ ਟਰੈਕਟਰ ਚਲਾਇਆ। ਹੁਣ ਸਾਡੇ ਕੋਲ ਇੱਕ 7-8 ਸਾਲ ਤੋਂ ਮੁੰਡਾ ਲਗਾਤਾਰ ਨਿਰਮਲ ਸਿੰਘ ਕੰਮ ਕਰ ਰਿਹਾ, ਜਿਹੜਾ ਮਤਲਬ ਬਹੁਤ ਹੀ ਦਿਲਚਸਪੀ ਲੈਂਦਾ, ਬਹੁਤ ਹੀ ਇੰਟਰਸਟ ਨਾਲ ਕੰਮ ਕਰਦਾ। ਮਤਲਬ ਉਹਨੂੰ ਸਾਰੀ ਮਸ਼ੀਨਰੀ ਬਾਰੇ, ਸਾਡੇ ਇਕੱਲੇ ਇਕੱਲੇ ਸੰਦ ਬਾਰੇ, ਮਤਲਬ ਸਾਡੇ ਕੋਲੇ ਘੱਟੋ ਘੱਟ ਐ ਮੰਨ ਕੇ ਚੱਲੋ ਵੀ 35-40
ਇੰਪਲੀਮੈਂਟ।
ਇੰਪਲੀਮੈਂਟ ਨੇ, ਜਿਨ੍ਹਾਂ ਦੀ ਕਿ ਉਹਨੂੰ ਇਕੱਲੇ ਇਕੱਲੇ ਦੀ ਨੌਲੇਜ ਹੈ ਵੀ ਕਿਹੜਾ ਗਰੀਸ ਮੰਗਦਾ, ਕਿਹੜਾ ਦਾ ਆਪਾਂ ਨੇ ਇਹਦਾ ਕੰਮ ਕਰਾਉਣਾ।
ਠੀਕ ਹੈ ਜੀ। ਠੀਕ ਹੈ ਜੀ।
ਸੀਜ਼ਨ ਤੋਂ ਪਹਿਲਾਂ ਅਸੀਂ ਸਾਰਾ ਕੰਮ ਕੰਪਲੀਟ ਕਰਾ ਕੇ ਰੱਖਦੇ ਹਾਂ। ਫਿਰ ਅਸੀਂ ਸੋਚਿਆ ਵੀ 2015 ਦੇ ਵਿੱਚ ਸਰਕਾਰ ਨੇ ਸਬਸਿਡੀ ਹੈ ਜਿਹੜੀ ਉਹ 40% ਕਰਤੀ, ਤੇ ਜਿਹੜਾ ਉਧਰ ਕੇਸ ਸੀਗਾ 10 ਲੱਖ ਵਾਲਾ ਉਹ 15 ਲੱਖ ਕਰਤਾ।
ਹਾਂਜੀ।
ਫਿਰ ਅਸੀਂ ਦੁਬਾਰਾ ਬੈਂਕ ਤੋਂ ਲੋਨ ਲੈ ਕੇ ਜੀ 15 ਲੱਖ ਰੁਪਈਆ 40 ਲੱਖ ਦੀ ਸਬਸਿਡੀ ਦੇ ਫਿਰ ਇੱਕ ਟਰੈਕਟਰ 2015 ਮਾਡਲ ਤੇ ਉਹਦੇ 'ਚ ਆਲੂ ਬੀਜਣ ਵਾਲੀ ਮਸ਼ੀਨ, ਆਲੂ ਕੁੱਟਣ ਵਾਲੀ ਮਸ਼ੀਨ, ਇੱਕ ਲੇਜ਼ਰ ਲੈਵਲਰ, ਜਿੰਨੇ ਵੀ 15 ਲੱਖ ਦੇ ਜਾਣੀ ਦੀ ਇੰਪਲੀਮੈਂਟ ਬਣੇ ਉਹ ਖਰੀਦ ਕਰ ਲਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਅਸੀਂ ਦੂਸਰੇ ਡਰਾਈਵਰ ਨੂੰ ਰੱਖ ਲਿਆ, ਦੋ ਡਰਾਈਵਰ ਮਤਲਬ ਸੀਜ਼ਨ ਲਈ ਹੋ ਗਏ, ਇੱਕ ਪਰਮਾਨੈਂਟ ਹੋ ਗਿਆ ਸਾਡੇ ਕੋਲੇ।
ਹੂੰ।
ਫਿਰ ਉਹਨੂੰ ਅਸੀਂ ਚਲਾਇਆ ਦੱਬ ਕੇ। ਉਦੋਂ ਪਿੱਛੇ ਹੁਣ 2021-22 ਚ ਰਿਜ਼ਰਵ ਬੈਂਕ ਦੀ ਨਬਾਰਡ ਦੀ ਕੋਈ ਸਕੀਮ ਸੀਗੀ, 25 ਲੱਖ ਰੁਪਈਆ ਸੁਸਾਇਟੀਆਂ ਨੂੰ ਦੇਣਾ ਸੀਗਾ। ਉਸ 25 ਲੱਖ ਦੇ ਵਿੱਚ ਵੀ ਅਸੀਂ 2022 ਦੇ ਵਿੱਚ ਇੱਕ ਫਿਰ 15 ਲੱਖ ਦਾ ਪ੍ਰੋਜੈਕਟ ਲੈ ਕੇ, ਮਤਲਬ ਇੱਕ ਟਰੈਕਟਰ ਲੈ ਕੇ ਆਏ, ਇੱਕ ਮੱਕੀ ਬੀਜਣ ਵਾਲਾ ਪਲਾਂਟਰ ਲੈ ਕੇ ਆਏ ਤੇ ਇੱਕ ਜਿਹੜੇ ਹੋਰ ਸਾਨੂੰ ਇੰਪਲੀਮੈਂਟ ਮਤਲਬ ਜ਼ਰੂਰਤਮੰਦ ਤੇ ਬਾਕੀ ਅਸੀਂ ਸਬਸਿਡੀ ਤੇ 80% ਸਬਸਿਡੀ ਤੇ ਵੀ ਅਸੀਂ ਕੋਈ ਇੰਪਲੀਮੈਂਟ ਹੈ ਮਤਲਬ ਜਿਹੜਾ ਲੈ ਬਿਨਾਂ ਸਰਕਾਰ ਤੋਂ ਛੱਡਿਆ ਨਹੀਂ।
ਠੀਕ ਹੈ ਜੀ। ਜਿਹੜੇ ਹੋਰ ਇੰਪਲੀਮੈਂਟ ਨੇ ਜੀ। ਠੀਕ ਹੈ ਜੀ।
ਜਿੱਥੇ ਕਿਤੇ ਵੀ ਸਰਕਾਰ ਕਿਸੇ ਵੀ ਮਤਲਬ ਇੰਪਲੀਮੈਂਟ ਤੇ ਸਬਸਿਡੀ ਦਿੰਦੀ ਸੀ ਤੇ ਸਾਨੂੰ ਐ ਹੁੰਦਾ ਸੀ ਵੀ ਖਿੱਚ ਲਓ ਇਹਨੂੰ, ਸਬਸਿਡੀ ਦੇ ਤਾਂ ਵੀ ਜਿੰਨੇ ਸੰਦ ਮਿਲਦੇ ਆ ਸੋਸਾਇਟੀ ਨੂੰ ਲੈ ਲਓ, ਕਿਉਂਕਿ ਆਪਾਂ ਤਾਂ 20% ਪੈਸੇ ਹੀ ਦੇਣੇ ਨੇ, 80% ਤਾਂ ਫਰਮ ਨੇ ਦੇਣੇ ਨੇ।
ਹੂੰ। ਹਾਂਜੀ ਹਾਂ।
ਕਿਉਂਕਿ ਸਾਨੂੰ ਇਸ ਗੱਲ ਦੀ ਵੀ ਬਹੁਤ ਵੱਡੀ ਛੋਟ ਸੀ, ਕਿਉਂਕਿ ਜੇ ਜਿਹੜੀ ਚੀਜ਼ 100 ਰੁਪਏ ਦੀ ਅਸੀਂ ਤਾਂ ਸਿਰਫ ਉਹਦੇ 20 ਰੁਪਏ ਹੀ ਭਰਨੇ ਨੇ, ਇਹ ਨਹੀਂ ਵੀ ਅਸੀਂ 100 ਭਰ ਕੇ 80 ਬਾਅਦ ਚ ਲੈਂਦੇ ਰਹਾਂਗੇ।
20 ਰੁਪਏ ਦੇਣੇ ਨੇ। ਹੂੰ।
ਸਰਕਾਰ ਸਬਸਿਡੀ ਫਰਮ ਨੂੰ ਆਪੇ ਜਾਂ ਕੰਪਨੀ ਨੂੰ ਆਪੇ ਦਿੰਦੀ ਰਹੀ, ਉਹਦੇ 'ਚ ਸਾਨੂੰ ਕੋਈ ਦਿੱਕਤ ਨਹੀਂ ਆਈ। ਸਰਕਾਰ ਦਾ ਵੀ ਸਾਡੇ ਮਹਿਕਮੇ ਦਾ ਮਤਲਬ ਦਫ਼ਤਰ ਵੱਲੋਂ, ਸਾਡੇ ਸਟਾਫ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਰਿਹਾ।
ਜੀ।
ਨਗਰ ਦਾ ਤਾਂ ਇੰਨਾ ਸਹਿਯੋਗ ਹੈ, ਮੈਂ ਇੱਥੇ ਤੱਕ ਮਾਣ ਨਾਲ ਕਹਿ ਸਕਦਾ ਵੀ ਆਹ 2008 ਤੋਂ ਲੈ ਕੇ 2024 ਤੱਕ ਇੱਕ ਵੀ ਰੁਪਈਆ ਸਾਡਾ ਜਿਹੜਾ ਮਤਲਬ ਇੰਪਲੀਮੈਂਟ ਦਾ ਕੋਈ ਕਿਰਾਇਆ ਮਸ਼ੀਨਰੀ ਦਾ ਕਿਸੇ ਵੀ ਕਿਸਾਨ ਨੇ ਰੱਖਿਆ ਨਹੀਂ।
ਹੂੰ। ਜੀ। ਹੂੰ। ਰੱਖਿਆ। ਸੋ
ਬਾਕੀ ਸਾਡੇ ਕਮੇਟੀਆਂ ਦੀ ਬਹੁਤ ਵੱਡਾ ਯੋਗ, ਜਿੰਨੀਆਂ ਕਮੇਟੀਆਂ ਬਣੀਆਂ ਨੇ ਮੰਨ ਲਓ ਅੱਜ ਤੱਕ, ਜਿੰਨੀ ਕੁ ਮੇਰੀ ਸੁਰਤ ਹੈ ਨਾ, ਹਰੇਕ ਨੇ ਕੁਛ ਨਾ ਕੁਛ ਸੋਸਾਇਟੀ ਵਾਸਤੇ ਨਵਾਂ ਪ੍ਰੋਜੈਕਟ ਖਰੀਦਿਆ ਹੀ ਹੈ।
ਜੀ।
ਇਹ ਨਹੀਂ ਹੈਗਾ ਵੀ ਕੋਈ ਵੇਚ ਗਿਆ।
ਹੂੰ।
ਜਿਵੇਂ ਮੈਥੋਂ ਪਹਿਲਾਂ ਮੁੰਡਾ ਮੇਰੇ ਨਾਲ ਵਿਸਾਖਾ ਸਿੰਘ ਬਿੱਟੀ ਖੜ੍ਹੇ ਨੇ ਨਾ, ਇਹ ਵੀ ਪਹਿਲਾਂ ਪਹਿਲੀ ਕਮੇਟੀ 'ਚ ਮੀਤ ਪ੍ਰਧਾਨ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੇ ਜਾਣੀ ਕਿ ਆਪਦੇ ਜਿੰਨੇ ਕੁ 5 ਸਾਲ ਦਾ ਕਾਰਜਕਾਲ ਤੇ ਇਹਨਾਂ ਨੇ ਪੈਟਰੋਲ ਪੰਪ ਲਵਾਇਆ ਉਦੋਂ ਕਾਫੀ, ਜਾਣੀ ਕਿ ਇਹਨਾਂ ਤੋਂ ਜਿੰਨਾ ਕੁ ਹੋਇਆ ਇਹਨਾਂ ਨੇ ਹਰੇਕ ਵੀ।
ਪ੍ਰਧਾਨ ਰਹੇ ਨੇ
ਹੁਣ ਕਿਵੇਂ ਮੇਰੀ ਕਮੇਟੀ ਦੀ ਮੰਨ ਲਓ ਟਰਨ ਹੈਗੀ ਹੈ, ਅਸੀਂ 2 ਟਰੈਕਟਰ ਖਰੀਦ ਲਏ, ਜਾਣੀ ਕਿ ਜਿੰਨਾ ਕੁ ਹੋਇਆ ਸਾਰੇ ਕਮੇਟੀਆਂ
ਗਡਾਊਨ ਬਣਾਇਆ।
ਉਹ ਸਾਰੇ।
ਸੋਸਾਇਟੀ ਨੂੰ ਉੱਪਰ ਲਿਜਾਣ ਵਾਸਤੇ ਕੰਮ ਕੀਤਾ। ਇਹ ਨਹੀਂ ਹੈਗਾ ਵੀ ਆਪਾਂ ਵੀ ਗਰੁੱਪਬਾਜੀ ਕਰਕੇ ਵੀ ਇਹਦਾ ਵੇਚ ਦੋ ਜਾਂ ਨੁਕਸਾਨ ਕਰ ਦੋ, ਇਹ ਚੀਜ਼ ਨਹੀਂ ਸੋਚੀ, ਤਾਂ ਕਰਕੇ ਸੋਸਾਇਟੀ ਅੱਜ ਉਰੇ ਪਹੁੰਚੀ।
ਸੋ ਹਾਂ, ਇਹੀ ਨੁਕਸਾਨ ਕਰਦਾ। ਇਹੀ ਗੱਲ ਹੈ ਜੀ, ਜੇਕਰ ਆਪਾਂ ਜਿਹੜੇ ਪਿੰਡ ਦੀਆਂ ਸੁਸਾਇਟੀਆਂ ਨੇ ਇਹ ਬਹੁਤ ਵਧੀਆ ਢੰਗ ਨਾਲ ਬਣਾਈਆਂ ਗਈਆਂ ਸੀਗੀਆਂ। ਸੈਕਟਰੀ ਸਾਹਿਬ, ਤੁਹਾਨੂੰ ਪਤਾ ਹੈ ਕਿ ਪਿੰਡ ਦੇ ਜਿਹੜੇ ਕਿਸਾਨ ਹੈ ਉਹ ਇਹਦੇ ਵਿੱਚ ਆਪ ਮੁਹਾਰੇ ਚੱਲ ਕੇ ਉਹਨਾਂ ਦੀ ਖੁਦ ਮੁਖਤਾਰੀ ਹੈ, ਉਹ ਆਪਣੇ ਪਿੰਡ ਨੂੰ ਇੰਨੇ ਲੈਵਲ ਤੇ ਕਿ ਜਿਹੜੀ ਛੋਟਾ ਜਿਵੇਂ ਛੋਟਾ ਜ਼ਿਮੀਂਦਾਰ ਹੈ, ਛੋਟਾ ਕਿਸਾਨ ਹੈ, ਉਹ ਇੱਥੋਂ ਆਰਾਮ ਨਾਲ ਜੇ ਹਰੇਕ ਕਿਸਾਨ ਇੰਪਲੀਮੈਂਟ ਲੈਣ ਲੱਗ ਜੇ ਤਾਂ ਉਹ ਵਿੱਤੋਂ ਬਾਹਰ ਹੋ ਜਾਊਗਾ।
ਹਾਂਜੀ ਹਾਂਜੀ ਮਿਲਦਾ। ਤੇ ਇੱਕ ਜਿਹੜੀ ਵੱਡੀ ਸਾਡੀ ਸੁਸਾਇਟੀ ਦੀ
ਨਾ ਰਜਿੰਦਰ ਬਾਈ, ਹੋਰ ਆ ਇਕੱਲਾ ਬੰਦਾ ਕੋਈ ਵੀ ਜ਼ਿਮੀਂਦਾਰ ਹੈ ਨਹੀਂ ਇੰਨੀ ਮਸ਼ੀਨਰੀ ਖਰੀਦ ਸਕਦਾ।
ਨਹੀਂ ਮਸ਼ੀਨਰੀ ਨਹੀਂ
ਇਹਦੇ ਵਿੱਚ ਛੋਟੇ ਗਰੀਬ ਦਾ ਵੀ ਮੰਨ ਲਾ ਕੁਛ ਨਾ ਕੋਈ ਹਿੱਸਾ ਹੈਗਾ।
ਖਾਸੀਅਤ ਹੈ ਵੀਰ ਜੀ, ਸਾਡੇ
ਜੇ ਮੰਨ ਲਓ ਸੋਸਾਇਟੀ 'ਚੋਂ ਬੰਦਾ ਕੋਈ ਕਿਰਾਏ 'ਤੇ ਕੰਮ ਕਰਾਉਂਦਾ, ਉਹਨੂੰ ਇਹ ਫੀਲਿੰਗ ਆਉਂਦੀ ਹੈ ਮੈਂ ਆਪਦੀ ਮਸ਼ੀਨਰੀ ਨਾਲ ਕੰਮ ਕਰ ਰਿਹਾ।
ਮੇਰੀ ਆਪਦੀ ਮਸ਼ੀਨਰੀ ਹੈ,
ਕਾਰਨ ਕੀ ਇਹਦੇ ਵਿੱਚ ਕਿਸੇ ਦਾ 2 ਰੁਪਈਏ, ਕਿਸੇ ਦੇ 4 ਰੁਪਈਏ, ਕਿਸੇ ਦਾ 1000, ਕਿਸੇ ਦਾ 10,000, ਕਿਸੇ ਦਾ ਲੱਖ ਨਾ, ਹਰੇਕ ਦਾ ਹਿੱਸਾ ਹੈਗਾ ਇਹਦੇ ਵਿੱਚ।
ਸਾਰਿਆਂ ਦੀ ਹਿੱਸੇਦਾਰੀ ਸੁਸਾਇਟੀ ਦੇ ਵਿੱਚ ਹੈ।
ਛੋਟੀ ਤੋਂ ਛੋਟੀ ਮਸ਼ੀਨਰੀ ਤੋਂ ਵੱਡੀ ਤੋਂ ਵੱਡੀ ਮਸ਼ੀਨਰੀ ਹਰੇਕ ਖਪਤਕਾਰ ਦਾ ਮੰਨ ਲਓ ਹਰੇਕ ਮੈਂਬਰ ਦਾ ਹਿੱਸਾ ਹੈਗਾ ਇਹਦੇ ਵਿੱਚ। ਕਿਸੇ ਦਾ ਇਹ ਨਹੀਂ ਹੈਗਾ ਯਾਰ ਵੀ ਇਹ ਫਲਾਨੀ ਚੀਜ਼ ਹੈ ਨਾ। ਜਦੋਂ ਆਪਾਂ ਕਿਸੇ ਤੋਂ ਕਿਰਾਏ 'ਤੇ ਕੰਮ ਕਰਾਉਂਦਾ, ਅਗਲੇ ਦਾ ਪਰਸਨਲ ਉਹ ਹੁੰਦਾ, ਮਸ਼ੀਨਰੀ ਹੁੰਦੀ ਹੈ ਕਹਿਣ ਨੂੰ, ਉਰੇ ਹਰੇਕ ਨੂੰ ਖੁਸ਼ਬੂ ਆਉਂਦੀ ਆ ਆਪਦੀ।
ਸਾਨੂੰ ਤਾਂ ਅਗਲਾ ਲਾਂਭਾ ਵੀ ਦਿੰਦਾ ਨਾ ਜੀ ਵੀ ਤੁਸੀਂ ਮੇਰਾ ਕੰਮ ਭਾਈ ਖਰਾਬ ਕਰਤਾ ਜੀ, ਤਾਂ ਲਾਂਭਾ ਦਿੰਦਾ ਤਾਂ ਅਸੀਂ ਠੀਕ ਵੀ ਕਰਕੇ ਆਉਂਦੇ ਆ ਕਈ ਵਾਰੀ।
ਪਰ ਸੋਸਾਇਟੀ ਵਾਲੀ ਚੀਜ਼ ਦੇ ਵਿੱਚੋਂ ਹਰੇਕ ਨੂੰ ਆਪਦੀ ਮੰਨ ਲਾ ਆਪਣੀ ਖੁਸ਼ਬੂ ਆਉਂਦੀ ਹੈ, ਮੈਂ ਆਪਦੀ ਮਸ਼ੀਨਰੀ ਨਾਲ ਕੰਮ ਕਰ ਰਿਹਾ।
ਠੀਕ ਹੈ, ਜਿਹੜੇ ਲੇਜ਼ਰ ਲੈਵਲਰ ਨੇ
ਕਿ ਮੇਰਾ ਆਪਣਾ, ਮੇਰੀ ਇਹਦੇ ਸੁਸਾਇਟੀ ਦੇ ਵਿੱਚ ਹਿੱਸੇਦਾਰੀ ਹੈ। ਸੋ ਦੋਸਤੋ ਸਿਰਫ ਹਾਂਜੀ
ਤੇ ਬਾਕੀ ਜਿਹੜੇ ਕਿਰਾਏ ਨੇ ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸਦਾ ਜੀ। ਜਿਹੜੇ ਆਮ ਫਾਰਮਰ ਕਿਰਾਏ ਤੇ ਕੰਮ ਕਰਦੇ ਨੇ ਜ਼ਿਮੀਂਦਾਰ ਕਿਸਾਨ ਭਰਾ ਜੀ, ਸਾਡੇ ਸਾਰੇ ਵੀ ਜਿੰਨੇ ਮਸ਼ੀਨਰੀ ਦੇ ਮਤਲਬ ਫਰਾਈਟ ਦੇ ਰੇਟ ਨੇ, ਕਿਰਾਏ ਦੇ ਰੇਟ ਨੇ, ਸਾਰੇ ਤਕਰੀਬਨ ਘੱਟ ਨੇ।
ਜੀ ਕਿਰਾਏ ਨੇ ਜੀ
ਅਸੀਂ ਬਹੁਤ ਘੱਟ ਮਾਰਜਨ 'ਤੇ, ਮਤਲਬ ਅਸੀਂ ਡੀਜ਼ਲ ਦਾ, ਰਿਪੇਅਰ ਦਾ ਥੋੜ੍ਹਾ ਜਿਹਾ ਖਰਚਾ ਦੇਖ ਕੇ, ਮਤਲਬ ਵੀ ਇੰਨਾ ਕੁ ਡੀਜ਼ਲ 'ਤੇ ਖਰਚਾ ਆਉਂਦਾ, ਇੰਨਾ ਕੁ ਰਿਪੇਅਰ 'ਤੇ ਆਉਂਦਾ, ਇੰਨਾ ਕੁ ਡਰਾਈਵਰ ਦਾ ਆਉਂਦਾ, 20-25% ਦੇ 10% ਦੇ ਮਾਰਜਨ 'ਤੇ ਵੀ ਕੰਮ ਕਰਦੇ ਹਾਂ।
ਘੱਟ ਨੇ ਉਹਨੂੰ। ਹਾਂਜੀ ਹਾਂ ਹਾਂ ਠੀਕ।
ਮਤਲਬ ਬਹੁਤ ਘੱਟ ਰੇਟ ਕਿਸਾਨਾਂ ਤੋਂ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਘੱਟ ਤੋਂ ਘੱਟ ਰੇਟ ਕਿਸਾਨਾਂ ਤੋਂ ਜਿਹੜਾ ਵਸੂਲਿਆ ਜਾਵੇ।
ਸੋ ਇਹੀ ਗੱਲ ਹੈ ਜੀ, ਕਿਉਂਕਿ ਜੇਕਰ ਸਾਰਿਆਂ ਦੀ ਆਪਦੀ ਮਸ਼ੀਨਰੀ ਆ ਤਾਂ ਉਹਨਾਂ ਨੂੰ ਕਿਰਾਇਆ ਵੀ ਘੱਟ ਦੇਣਾ ਪੈਂਦਾ, ਤੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਆਸਾਨੀ ਨਾਲ ਸੁਸਾਇਟੀਆਂ ਤੋਂ ਜਿਹੜਾ ਉਹ ਆਪਣੇ ਕੰਮ ਜਿਹੜਾ ਕਰ ਸਕਦਾ। ਸੋ ਸਾਰੇ ਇਹ ਵੀਡੀਓ ਵੀਰ ਜੀ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਿਓ ਤੇ ਆਪੋ ਆਪਣੇ ਪਿੰਡ ਦੇ ਵਿੱਚ, ਆਪੋ ਆਪਣੀਆਂ ਸੁਸਾਇਟੀਆਂ ਦੇ ਵਿੱਚ ਆਪਾਂ ਜ਼ਰੂਰ ਹਿੱਸਾ ਯੋਗਦਾਨ ਪਾਈਏ, ਤਾਂ ਕਿ ਆਪਾਂ ਇਸ ਤੋਗਾਵਾਲ, ਮੈਂ ਤੁਹਾਨੂੰ ਸਾਰੇ ਜਿਹੜੇ ਇੰਪਲੀਮੈਂਟ ਨੇ ਉਹਨਾਂ ਦੀ ਵੀਡੀਓ ਵੀ ਨਾਲ ਦੇ ਦਿਖਾਉਣਾ ਗਾ। ਸੋ ਤਾਂ ਕਿ ਆਪਾਂ ਆਪਣੇ ਆਪਣੇ ਪਿੰਡ ਦੇ ਵਿੱਚ ਇਹੋ ਜਿਹੇ ਇੱਕ ਪ੍ਰੋਜੈਕਟ ਸਟੈਬਲਿਸ਼ ਕਰ ਸਕੀਏ, ਤਾਂ ਕਿ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਕਿਸੇ ਕਰਜ਼ੇ ਦੇ ਬੋਝ ਹੇਠ ਨਾ ਆਵੇ, ਤਾਂ ਸੁਸਾਇਟੀਆਂ ਤੋਂ ਜਿਹੜਾ ਆਪਣੀ ਫਸਲ ਦੀ ਜਿਹੜੀ ਸਾਰੀ ਜਿਹੜਾ ਇੰਪਲੀਮੈਂਟ ਆ ਇੱਥੋਂ ਲਿਜਾ ਕੇ ਆਪਣਾ ਕੰਮ ਕਰ ਸਕਦਾ। ਸੋ ਵਧਾਈ ਦੇ ਪਾਤਰ ਨੇ ਤੋਗਾਵਾਲ ਸੁਸਾਇਟੀ ਦੇ ਸੈਕਟਰੀ ਸਾਹਿਬ, ਨਵੇਂ ਸੈਕਟਰੀ ਜਿਹੜੇ ਨੇ ਪਿਛਲੇ 2-3 ਸਾਲ ਤੋਂ ਕੰਮ ਕਰ ਰਹੇ ਨੇ, ਤੇ ਇਹਨਾਂ ਦੀ ਕਮੇਟੀ ਜਿਹੜੀ ਕਿ ਇੰਨੀ ਲਗਨ ਨਾਲ ਕੰਮ ਕਰਦੀ ਹੈਗੀ, ਤੇ ਹਰ ਇੱਕ ਪਿੰਡ ਦੇ ਵਿੱਚ ਇੰਨੀਆਂ ਸੁਸਾਇਟੀਆਂ ਜ਼ਰੂਰ ਬਣਨੀਆਂ ਚਾਹੀਦੀਆਂ ਨੇ। ਸੋ ਤੁਸੀਂ ਵੀ ਦੋ ਸ਼ਬਦ ਜਿਹੜੇ ਉਹ ਵੀਰ ਜੀ ਕਹਿ ਕੇ ਆਪਾਂ ਜਿਹੜੀ ਆਪਣੀ ਵੀਡੀਓ ਅੱਜ ਦੀ ਇਹ ਸਮਾਪਤ ਕਰੀਏ।
ਸ਼ਬਦ ਦਾ ਰਜਿੰਦਰ ਵੀਰੇ ਵੀ ਇਹੀ ਹੈ, ਮੈਂ ਤਾਂ ਸਾਰੇ ਹਰੇਕ ਮੰਨ ਲਓ ਜਿੰਨੇ ਕੁ ਮੇਰੀ ਵੀਡੀਓ ਦੇਖਦੇ ਨੇ ਜਾਂ ਸੁਣਦੇ ਨੇ ਹਨਾ, ਹਰੇਕ ਪਿੰਡ ਦੇ ਮੰਨ ਲਓ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਪਾਂ ਸੋਸਾਇਟੀ ਨੂੰ ਕਾਮਯਾਬ ਕਰ ਗਏ ਜੇ ਮੰਨ ਲਓ ਵੀ ਆਪਣਾ ਭਵਿੱਖ ਕਾਮਯਾਬ ਆ। ਇਕੱਲਾ ਇਕੱਲਾ ਬੰਦਾ ਕੋਈ ਮਸ਼ੀਨ ਨਹੀਂ ਖਰੀਦ ਸਕਦਾ। ਜਿੰਨੀ ਮੰਨ ਲਓ ਸੋਸਾਇਟੀ ਨੂੰ ਆਪਾਂ ਸਰਬਸੰਮਤੀ ਨਾਲ ਵਧੀਆ ਮਿਹਨਤੀ ਮੁੰਡੇ ਮੂਹਰੇ ਲਾ ਕੇ ਕਮੇਟੀਆਂ ਦੇ ਦਾਂਗੇ, ਤਾਂ ਕਰਕੇ ਆਪਣਾ ਸੋਸਾਇਟੀ ਦਾ ਜਿਹੜਾ ਪੱਧਰ ਉੱਚਾ ਜਾ ਸਕਦਾ। ਨਹੀਂ ਮੰਨ ਲਓ ਜੇ ਉਰੇ ਗਰੁੱਪਬਾਜੀ 'ਚ ਆਪਾਂ ਸੋਸਾਇਟੀ ਨੂੰ ਡੇਗਣ ਦੀ ਰਹੇ ਵੀ ਉਹ ਫਲਾਨਾ ਮੂਹਰੇ ਆ ਗਿਆ ਜੀ ਢਿਮਕਾ, ਫੇਰ ਆਪਣਾ ਮੰਨ ਲਓ ਸੁਧਾਰ ਹੋਣਾ ਬਹੁਤ ਮੁਸ਼ਕਲ ਆ। ਜੇ ਆਪਾਂ ਨੇ ਵਧੀਆ ਤਰੱਕੀ ਕਰਨੀ ਆ ਤਾਂ ਸੋਸਾਇਟੀ ਨੂੰ ਜੋ ਉੱਪਰ ਲਿਜਾਵਾਂਗੇ ਤਾਂ ਹੀ ਆਪਣਾ ਜਿਹੜਾ ਕਿਸਾਨ ਆ ਤਰੱਕੀ ਕਰਦਾ। ਛੋਟਾ ਕਿਸਾਨ ਆ ਜਿਹੜਾ, ਵੱਡਾ ਕਿਸਾਨ ਲਵੇ ਤਾਂ ਪੈਸਾ ਹੁੰਦਾ ਤਾਂ ਹਰੇਕ ਮਸ਼ੀਨਰੀ ਖਰੀਦ ਲੂ, ਪਰ ਜਿਹੜਾ ਮੱਧਮ ਤੇ ਛੋਟੀ ਵਰਗ ਦਾ ਕਿਸਾਨ ਆ ਉਹ ਤਾਂ ਹੀ ਤਰੱਕੀ ਕਰੂਗਾ ਜੇ ਮੰਨ ਲਓ ਉਹਦੇ ਪਿੰਡ ਸੋਸਾਇਟੀ ਤਰੱਕੀ ਕਰੂਗੀ। ਮੇਰੇ ਤਾਂ ਜਿਹੜੇ ਮੇਰਾ ਆਪਦਾ ਨਿੱਜੀ ਵਿਚਾਰ ਹੈ।
ਸੋ ਸਾਰੇ ਇਹ ਵੀਡੀਓ ਵੀਰ ਜੀ ਆਪਣਾ ਫਰਜ਼ ਜ਼ਰੂਰ ਸਮਝ ਕੇ ਸ਼ੇਅਰ ਕਰਿਓ। ਕਿਸਾਨੀ ਨੂੰ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਆਪਾਂ ਆਪਣੀਆਂ ਸੁਸਾਇਟੀਆਂ ਨੂੰ ਕਾਮਯਾਬ ਕਰੀਏ। ਸੋ ਬਿਨਾਂ ਕਿਸੇ ਰਾਜਨੀਤਿਕ ਤੋਂ, ਬਿਨਾਂ ਕਿਸੇ ਲੜਾਈ ਝਗੜੇ ਤੋਂ, ਬਿਨਾਂ ਕਿਸੇ ਗਰੁੱਪਬਾਜੀ ਤੋਂ ਆਪਣੀ ਜਿਹੜੀਆਂ ਪਿੰਡਾਂ ਦੀਆਂ ਸੁਸਾਇਟੀਆਂ ਨੇ ਉਹਨਾਂ ਦੀ ਕਮੇਟੀ ਦੀ ਚੋਣ ਕਰੀਏ ਤੇ ਸੁਸਾਇਟੀ ਦੇ ਵਿੱਚ ਅਜਿਹੇ ਕੰਮ ਕਰੀਏ, ਇਹਨਾਂ ਦੀ ਸੁਸਾਇਟੀ ਨੂੰ ਰੋਲ ਮਾਡਲ ਮੰਨ ਕੇ ਆਪਾਂ ਆਪਣੀਆਂ ਸੁਸਾਇਟੀਆਂ ਨੂੰ ਵੀ ਉੱਪਰ ਲੈ ਕੇ ਆਈਏ। ਸੋ ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ।
Thank you.
ਧੰਨਵਾਦ।